ਐਕਸਮੈਨ ਵੀਰ ਆ ਜਿਹੜੇ ਆਪਣੇ ਸਾਥੀ, ਥੋੜਾ ਧਿਆਨ ਰੱਖਣ ਪਿੱਛੇ ਬੱਚਿਆਂ ਨੂੰ ਨਾ ਥੋੜਾ ਜਿਹਾ ਨਾਲ। ਐਕਸਮੈਨ ਵੀਰ ਥੋੜਾ ਸਾਈਡ ਤੋਂ ਹੋ ਗਏ ਨਾ ਬੱਚਿਆਂ ਨੂੰ ਗੁੱਡੀਆਂ। Punjab Police ਵੀਹ ਸੌ ਚੌਵੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। Punjab Police ਵੀਹ ਸੌ ਚੌਵੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸੀਐਮ ਸਾਹਿਬ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਸੀਐਮ ਸਾਹਿਬ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਲਾਈਵ ਆ, ਲਾਈਵ ਆ YouTube ਪਾ।
ਜਿੰਦਾਬਾਦ, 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 ਜਿੰਦਾਬਾਦ।
ਲਾਈਵ ਤੇ YouTube ਪਾ।
ਪੂਰੀ ਕਰੋ, ਪੂਰੀ ਕਰੋ।
ਸਤਿ ਸ੍ਰੀ ਅਕਾਲ ਬਾਈ। ਚਲੋ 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 ਚਲੋ।
ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਸਾਡਾ ਜੁਆਇਨਿੰਗ ਲੈਟਰ ਜਾਰੀ ਕਰੋ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚਲੋ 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 ਚਲੋ।
ਹੋਰ ਦੇਰੀ ਨਾ ਕੀਤੀ ਜਾਵੇ।
ਜੁਆਇਨਿੰਗ ਲੈ ਕੇ ਜਾਵਾਂਗੇ।
ਓਕੇ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਉਹ ਬਈ ਨਾਰੇ ਨੂਰੇ ਮਾਰੋ ਯਾਰ। ਸੋਨੂ, ਸੋਨੂ ਨਾਰੇ ਵੀ ਮਾਰਨੇ ਆ।
ਸੋਨੂ ਨਹੀਂ ਮਾਰਦਾ।
ਇਹਨਾਂ ਦੇ ਵਿਚਾਰ ਸੁਣਨੇ ਆਪਾਂ। ਹਾਂਜੀ, ਕੀ ਸਰ?
ਕੋਈ ਇਦਾਂ ਦਾ ਕਦਮ ਨਹੀਂ ਚੱਕਣਾ ਜਿਹਦੇ ਨਾਲ ਪੰਜਾਬ ਸਰਕਾਰ ਨੂੰ ਔਰ ਸਾਡੀ ਪੰਜਾਬ ਪੁਲਿਸ ਤੇ ਬਹਿ ਜਾਓ, ਆਰਾਮ ਨਾਲ ਬਹਿ ਜਾਓ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਜਿਹੜਾ ਵੀ ਤੁਹਾਡੇ ਚਾਰ ਬੰਦੇ ਹੋਣ, ਮੈਨੂੰ ਦੱਸ ਦਿਓ, ਆਪਾਂ ਕਰ
ਆਹ ਦੇਖੋ ਜੀ, ਮੁਲਾਜ਼ਮ ਬੱਸ 'ਚ ਬੈਠੇ ਆ ਅਸੀਂ ਤਾਂ।
ਧੱਕੇ ਨਾਲ ਧਰਨਾ ਚੁਕਾਤਾ ਸਾਡਾ ਯਾਰ।
ਓਏ ਪਰਮਿੰਦਰਾ।
ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਜੀ, ਪੰਜਾਬ ਪੁਲਿਸ ਦਾ ਧੱਕਾ, ਕਹਿੰਦੇ ਧੱਕੇ ਨਾਲ ਗੱਡੀਆਂ 'ਚ ਬਿਠਾ ਲਏ ਜੀ।
ਬਿਠਾਇਆ ਗਿਆ ਬਈ ਸਾਨੂੰ ਹਾਲਾਤ ਬੋਲੋ ਯਾਰ।
ਲਓ ਜੀ, ਧੱਕਾ ਪੂਰਾ ਧੱਕਾ ਚੱਲ ਰਿਹਾ ਜੀ ਪੂਰਾ। ਪੰਜਾਬ ਪੁਲਿਸ ਦਾ ਧੱਕਾ ਦੇਖੋ ਜੀ।
ਦੇ ਵਜੋਂ ਇਹ ਸਤਾਰਾਂ ਸੌ ਛਿਆਲੀ ਨੌਜਵਾਨ ਜੋ ਕਿ।